ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦਿਖਾਵਾਂਗੇ ਰਸਤਾ ਜਿਹੜਾ ਧਰਨੇ ਦੇ ਵਿੱਚ ਦੀ ਜਾਂਦੇ ਆ, ਕਿੰਨਾ ਕੁ ਖਰਾ, ਕਿੰਨਾ ਕੁ ਮਾੜਾ, ਕਿੰਨਾ ਕੁ ਜਾਮ। ਸਰਕਾਰ ਨੂੰ ਵੀ ਗੌਰ ਕਰਨਾ ਚਾਹੀਦਾ ਇਹਦੇ ਬਾਰੇ। ਸਾਲ ਹੋ ਗਿਆ, ਆਮ ਜਨਤਾ ਅਸੀਂ ਟੈਕਸ ਦੇ ਕੇ ਖੱਜਲ ਹੋ ਰਹੇ ਹਾਂ। ਸਾਨੂੰ ਕੀ ਫਾਇਦਾ ਗੱਡੀਆਂ ਵੱਖਰੀਆਂ ਭਨਾਈ ਜਾਂਦੇ ਆ। ਇਹ ਤਾਂ ਕਹਿ ਲਓ ਪੱਥਰੀ ਵਾਲਾ ਮਰੀਜ਼ ਬੈਠੇ ਉੱਤੇ ਦੋ ਵਾਰੀ ਨਿਕਲੇ, ਮੁੜ ਕੇ ਘਰ ਆਉਂਦੇ ਨੇ ਉਹਦੀ ਪੱਥਰੀ ਨਿਕਲ ਜਾਣੀ, ਇੱਦਾਂ ਦਾ ਹਾਲ ਹੈ। ਟਰੈਵਲਾਂ ਥੱਲੇ ਵੱਜਦੀਆਂ ਆ। ਦੇਖਿਓ ਵੀਡੀਓ 'ਚ। ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਕਰ ਲਿਓ, ਉਹਨਾਂ ਸਾਨੂੰ ਵੀ ਮੋਟੀਵੇਸ਼ਨ ਮਿਲਦੀ ਆ। ਆਹ ਦੇਖੋ ਅੱਗੇ ਕੀ ਹਾਲ ਆ ਰਾਤ ਦਾ।
ਚਲੋ, ਚਲੋ, ਚਲੋ।
ਦੇਖ ਲੈ ਕਿੱਥੇ ਗਈ ਲਾਈਨ ਓਏ। ਟੋਲ ਟੈਕਸ ਦੇ ਕੇ ਵੀ, ਸੁਪਰੀਮ ਕੋਰਟ ਦੇ ਆਰਡਰਾਂ ਦੀ ਉਲੰਘਣਾ ਕਰਕੇ ਵੀ ਆਪਾਂ ਦੇਖ ਲੈ ਇੰਨਾ ਕੁਝ ਝੱਲ ਰਹੇ ਆ। ਤੇ ਅੱਗੇ ਦਿੱਲੀ ਨੂੰ 6 ਘੰਟੇ ਲੱਗਦੇ ਸੀ, ਕਿੱਥੇ ਹੁਣ ਆਪਾਂ ਨੂੰ 8 ਘੰਟੇ ਲਾਉਣੇ ਪੈ ਰਹੇ ਆ।
ਬੰਦ ਹੋਣੇ ਚਾਹੀਦੇ ਨੇ ਟੋਲ ਟੈਕਸ।
ਆ ਗਏ, ਇਹਦੇ ਨਾਲ ਅਟੈਚ ਕੀਤੀ ਆ। ਆ ਪਿੱਛੇ ਲੱਗਾ ਆ ਭਈ। ਆ ਇਹ ਲੈ ਕੇ ਚੱਲਿਆ ਹੁੰਦਾ ਨਾ, ਮੂਹਰੋਂ ਦੱਸੀ ਜਾਂਦਾ ਸਾਨੂੰ, ਖਿੱਚ ਕੇ ਲਿਆਓ, ਖਿੱਚ ਕੇ ਲਿਆਓ।
ਚੱਲਾ ਤਾਂ ਸੀ ਮੈਂ ਬੂਟ ਪਾਉਣ।
ਵਾਕੀ ਟਾਕੀ ਤਾਂ ਇਹੀ ਤਾਂ ਵੱਧ ਆ। ਲੈ, ਉਹ ਦੇ ਵਿੱਚ ਹੀ ਐਂਬੂਲੈਂਸ, ਵਿੱਚ ਹੀ ਵੀਆਈਪੀ। ਵੀਆਈਪੀ ਤਾਂ ਰੁਕਿਆ ਹੀ ਨਹੀਂ, ਇੱਕ ਉਹ ਲੰਘੀ HRR, ਉਹ ਰੋਂਗ ਸਾਈਡ ਜਾਂਦਾ ਜਾਂਦਾ ਹੋ ਗਿਆ। ਵੇ ਬਾਕੀ ਬੰਦੇ ਫੁੱਦੂ ਆ, ਉਹਨੂੰ ਪੁੱਛੇ ਨਾ, ਅਸੀਂ ਇੰਨੇ ਘੰਟਿਆਂ ਤੋਂ ਲਾਈਨ 'ਚ ਖੜੇ ਆ, ਸਿਰਫ ਤੇਰੀ ਨੀਲੀ ਬੱਤੀ ਕਰਕੇ ਤੇ ਦੌੜਾਈ ਜਾਂਦਾ। ਹੁਣ ਉਹ ਖਰੇ ਐਂਬੂਲੈਂਸ ਆ ਕੀ ਆ, ਮਰਦਾ ਜਾਂ ਜੀਂਦਾ ਕਿਸੇ ਨੂੰ ਥੋੜ੍ਹਾ ਫਰਕ ਆ ਇੱਥੇ। ਹੂਟਰ ਵਾਲਾ ਹੂਟਰ ਵਜਾਈ ਜਾਂਦਾ। ਅਸਲ 'ਚ ਟ੍ਰੈਫਿਕ 'ਚ ਵੀਆਈਪੀ ਕਲਚਰ ਚੱਲਦਾ ਨਹੀਂ ਨਾ, ਜਿਹਦਾ ਚੱਲ ਗਿਆ ਉਹ ਤਾਂ ਲੰਘ ਗਿਆ, ਜਿਹਦਾ ਨਹੀਂ ਚੱਲਿਆ ਉਹ ਉੱਥੇ ਕਿਉਂ ਖੜਾ ਹੂਟਰ ਹੀ ਮਾਰੀ ਜਾਂਦਾ। ਆ ਦੇ, ਇਹ ਆਪਣੇ ਮਗਰ ਵਾਲਾ ਲੱਗਦਾ, ਆਪਣੇ ਮਗਰ ਵਾਲਾ ਹੀ ਆ। ਲੈ। ਆਹ ਮਰੀਜ਼ ਖਰੇ ਹੈਗਾ ਕਿ ਨਹੀਂ ਹੈਗਾ, ਜਾਮ ਜ਼ਰੂਰ ਲਾ ਦੇਣਾ ਇਹਨੇ। ਲੈ ਤਾਂ ਦੱਸ। ਦੇਖ ਲਓ ਖੱਜਲ ਖੁਆਰੀ। ਉਹ ਮੋਦੀ ਹੋਣੀ ਸੁਣਦੇ ਹੀ ਨਹੀਂ। ਮੋਦੀ ਨੇ ਉੱਪਰ ਦੀ ਲੰਘ ਜਾਣਾ, ਉਹਨੇ ਕਹਿਣਾ ਧਰਨਾ ਲੱਗਾ, ਹੈਲੀਕਾਪਟਰ 'ਚ ਚੱਲਦੇ ਆ।
ਜਿੰਨਾ ਚਿਰ ਧਰਨਾ ਨਹੀਂ ਚੱਕ ਹੁੰਦਾ ਨਾ, ਓਨਾ ਚਿਰ ਭੈਣ ਦੇ ਯਾਰ ਉਹਨੂੰ ਟੋਲ ਨਹੀਂ ਦੇਣਾ ਚਾਹੀਦਾ।
ਉਹ ਧਰਨਾ ਤਾਂ ਸੁਪਰੀਮ ਕੋਰਟ ਕਹਿੰਦਾ ਰਾਹ ਖੋਲ੍ਹ ਦੋ, ਇਹ ਕਹਿੰਦੇ ਜੀ ਸਾਡੇ ਲਾਅ ਐਂਡ ਆਰਡਰ ਨੂੰ ਖਤਰਾ, ਪਤਾ ਨਹੀਂ ਕਿਹੜੇ ਉਹ ਦਨਾਲੀਆਂ ਲੈ ਕੇ ਬੈਠੇ ਏਅਰਪੋਰਟ ਤੇ, ਉਹ ਸ਼ੰਭੂ ਬਾਰਡਰ ਤੇ।
ਇਹ ਕਹਿੰਦੇ ਅਸੀਂ ਤੁਰ ਕੇ ਲੰਘਣ ਦੇਵਾਂਗੇ, ਤੁਰ ਕੇ ਲੰਘੋ।
ਉਹ ਇਹ ਵੀ
ਹੁਣ ਤੁਰ ਕੇ ਵੀ ਨਹੀਂ ਲੰਘਣ ਦਿੱਤਾ ਅਗਲਿਆਂ ਨੂੰ, ਕਿਤੇ ਜਾਣਦੇ ਉਹ ਵੀ ਬੰਨੇ ਗੰਢੇ ਲੱਗਣ।
ਉਹ ਨਹੀਂ ਭਰਾਵਾ, ਇਹ ਵੀ ਕੋਈ ਸੋਚਲਾ ਨਹੀਂ।
100-150 ਜਣਾ ਮਰਨ ਵਰਤ ਰੱਖ ਕੇ ਬੈਠਾ।
ਮੈਂ ਤੈਨੂੰ ਦੱਸਦਾ, ਇਹ ਵੀ ਘੱਟ ਨਹੀਂ ਹੈਗੇ ਭੈਣ ਚੋਦ।
ਸਾਰੇ ਇਦਾਂ ਹੀ ਆ ਭਰਾਵਾ,
ਕਿਸੇ ਨੂੰ ਤੈਨੂੰ ਦੱਸਦਾ ਮੈਂ, ਇਹਨਾਂ ਨੂੰ ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਸਿਰਫ ਤੇ ਸਿਰਫ ਆਪਣੀਆਂ ਠੇਕੇਦਾਰੀਆਂ ਚਲਾਉਂਦੇ ਸਾਲੇ।
ਖੱਜਲ ਤਾਂ ਆਪਾਂ ਹੋ ਰਹੇ ਆ, ਗੱਲ ਵਿਚਲੀ ਨਹੀਂ ਮਤਲਬ ਹੈਗਾ ਠੇਕੇਦਾਰੀ। ਹਾਂ, ਉਹ ਉਹਨੂੰ ਰੁਲਦੂ ਮਾਨ ਦਾ ਦੇ ਲਾ ਅਗਲਾ, ਉਹਦਾ ਪੋਤੇ ਨੇ ਆ ਕੇ ਕਹਿ ਦਿੱਤਾ, ਕਹਿੰਦਾ ਉਹਦੇ ਕੋਲ ਕੁਛ ਨਹੀਂ ਹੁੰਦਾ, ਇਹ ਹੁਣ ਗੱਡੀਆਂ 'ਚ ਘੁੰਮਦਾ।
ਹਾਂ, ਇਹ ਡੱਲੇ ਡੁੱਲੇ ਵਾਲ ਉਹੀ ਸੀਗੇ। ਮੈਂ ਉਹੀ ਦੱਸਦਾ, ਕਿਸੇ
ਇਹ ਨਹੀਂ ਨੋਟ ਛਾਪੇ ਤਾਂ ਹੀ ਹੁਣ ਕੱਲ ਹੀ ਨਹੀਂ ਆਏ ਪੁਰਾਣੇ ਬੰਦੇ ਵੀ ਹੁਣ ਉਹਨੇ ਕਹਿ ਕੇ ਭੇਜਿਆ, ਲਿਖਿਆ ਵੀ ਇਹ ਧਰਨਾ ਗੈਰ ਰਾਜਨੀਤਿਕ ਆ।
ਕੋ ਕੁਝ ਨਹੀਂ ਸੀ।
ਉਹ ਬਾਕੀ ਪਹੁੰਚੇ ਨਹੀਂ ਜਿਹੜੇ ਕੜਾਮ ਚੌਧਰੀ ਸੀ।
ਜਿਨ੍ਹਾਂ ਦੇ ਸਮਝੌਤੇ ਹੋ ਗਏ, ਜਿਨ੍ਹਾਂ ਨੂੰ ਪੈਸੇ ਮਿਲ ਗਏ ਅਗਲੇ ਬਹਿ ਗਏ, ਜਿਨ੍ਹਾਂ ਨੂੰ ਨਹੀਂ ਮਿਲੇ ਭੈਣ ਚੋ।
ਉਹ ਕਹਿੰਦੇ ਸਮਾਨ ਇੰਨਾ ਬਚਿਆ ਸੀ, ਉਹ ਸਾਲਾ ਗਿਆ ਕਿੱਥੇ? ਇਹਨਾਂ ਦੇ ਕੋਲ ਹੀ ਆ ਉਹ।
ਵਾਹ, ਕੰਨੀ ਡੋਨੇਸ਼ਨ ਆਈ ਐਤਕੀ ਤਾਂ ਦੁਆਬਾ ਡੋਨੇਸ਼ਨ ਦੇਣੋਂ ਹਟ ਗਏ ਇਸੇ ਚੱਕਰ 'ਚ।
ਮੈਂ ਉਹੀ ਦੱਸਦਾ,
ਬੰਦੇ ਖੱਜਲ ਹੋ ਰਹੇ ਯਾਰ, ਦੁਆਬਾ ਯਾਰ ਜ਼ਿਆਦਾ ਆਉਂਦਾ ਬਾਹਰੋਂ।
ਭੈਣ ਚੋ ਪਿਛਲੀ ਵਾਰੀ ਸਾਲਾ ਇਹ ਆਪਣੇ ਭੈਣ ਚੋ ਦੁਆਬੇ ਨੇ ਹੀ ਭੈਣ ਚੋ ਤਾਰੇ ਉਹ ਸੀ।
ਆਹੋ
ਸਾਲ ਇੱਕ ਭੈਣ ਚੋ ਧਰਨਾ ਜਿਹੜਾ ਚੱਲ ਗਿਆ,
ਸਹੀ ਗੱਲ ਆ। ਆ ਤੁਹਾਨੂੰ ਪਤਾ ਨਹੀਂ ਭਰਾ ਕਿੰਨਾ ਕੁ ਟਾਈਮ ਲੱਗਣਾ, ਮੋਰੇ ਕੈਂਟਰ ਲੈ ਕੇ ਖੜੇ ਗੁਜਰਾਤ ਨੰਬਰ ਵਾਲੇ, ਨਾ ਉਹ ਮੁੜਨ ਤੇ ਨਾ ਤੁਹਾਡਾ ਰਾਹ ਚੱਲੇ। ਇਸ ਕਰਕੇ ਸਾਈਡ ਦੱਬ ਕੇ ਇੱਥੇ ਕਿ ਹੀਟ ਹੂਟ ਲਾ ਕੇ ਗੱਡੀ ਗਰਮ ਕਰ ਲਓ। ਰਾਤ ਨੂੰ ਤਰੇਲ ਪੈ ਗਈ ਹੋਰ ਠਰਨ ਲੱਗਣ ਲੱਗ ਪੈਣੀ ਆ। ਇੱਕ ਇਹ ਵੀ ਚੱਕਰ ਜਾਮ ਚ ਭਾਜੀ ਗੱਡੀ ਬੰਦ ਕਰ, ਜਦੋਂ ਤੈਂ ਬੰਦ ਕਰਨੀ ਇੱਕ ਸਕਿੰਟ ਨਹੀਂ ਹੋਣਾ, ਨਾਲੇ ਟ੍ਰੈਫਿਕ ਮਾੜੀ ਜਿਹੀ ਤੁਰ ਪੈਣੀ।
ਹਾਂ, ਸਹੀ।
ਉਹ ਫੇਰ ਜੇ ਬੰਦਾ ਬੰਦ ਕਰਨ ਲੱਗਦਾ ਕਹਿੰਦਾ ਯਾਰ ਫੇਰ ਤੁਰ ਪੈਣੀ, ਸੈਲਫ ਮਾਰੀ ਜਾਊਂਗਾ। ਤੇ ਗੱਡੀ ਲੈਣ ਹੁਣ ਇਹ ਟਰੈਕਟਰ ਦੀ ਕਟਾਈ ਜ਼ਿਆਦਾ ਹੁੰਦੀ, ਟਰੈਕਟਰ ਮੁੜ ਜਾਂਦਾ,
ਹਾਂ
ਟਰੈਵਲ ਵੀ ਮੁੜ ਜਾਂਦੀ, ਉਹਦੀ ਵੀ ਕਟਾਈ ਵੱਧ ਹੁੰਦੀ। ਇਹਨਾਂ ਨੇ ਕੀ ਕਰਨਾ ਨਹੀਂ।
ਹੂੰ ਹੂੰ
ਉਹ ਦੇ ਕਿੱਥੇ ਤੱਕ ਦੇਖ ਭਾਜੀ, ਉਹ ਸਾਈਡ ਤੇ ਲਾ ਲਓ, ਸੌ ਜਾਓ ਸੌ ਜਾਓ ਇੱਥੇ ਕਿਤੇ ਹੀ। ਇਹ ਕਿਹੜਾ ਤੁਸੀਂ ਉਦਾਂ ਏਅਰਪੋਰਟ ਵਾਲੇ ਹੀ ਆ, ਸਾਰੇ ਘਰੇ ਵਾਲੇ ਹੀ ਆ, ਘਰੇਲੂ ਹੀ ਆ।
ਹਾਂ
ਤੜਕੇ ਤੱਕ ਤਾਂ ਨਿਕਲ ਹੀ ਜਾਊ।
ਉਹਦੇ ਤਾਂ ਪਿੱਛੇ ਲੈਣ ਦੇਖ, ਆ ਦੀਵਾਲੀ ਵਾਲੀ ਜਗਮਗ ਹੁੰਦੀ ਕਿ ਨਹੀਂ? ਆ ਸਦਾ ਉਹ ਵੀ ਹੱਸੇ ਹੀ ਸਕਦੇ ਹੁਣ, ਉਹ ਵੀ ਕਹਿੰਦਾ ਹੁਣ ਬੈਠੇ ਹੀ ਤੇ ਮੁੜ ਤਾਂ ਸਕਦੇ ਨਹੀਂ। ਜਿਹੜਾ ਆਪਾਂ ਨੂੰ ਪਹਿਲਾਂ ਮੁੜ ਗਿਆ ਡਰਾਈਵਰ ਵਾਲਾ ਉਹ ਪਿੱਛੇ ਨੂੰ, ਉਹ ਮੈਨੂੰ ਪਤਾ ਆਪਣੇ ਦੇਖੀ ਉਹ ਪਿਛਲੇ ਰੋਡ ਤੋਂ ਉੱਧਰ ਦੇ ਵਿੱਚ ਰੋਡ ਦਾ ਹੁੰਦਾ, ਉਹ ਜਿੱਥੇ ਕਲੈਟਾਂ ਆਉਂਦੀਆਂ ਨਾ, ਉਹ ਟੋਏ ਭਾਜੀ ਐਡੇ ਐਡੇ ਹੋ ਗਏ ਉੱਥੇ ਨਾ, ਟਰੈਵਲ ਥੱਲੇ ਲੱਗਦੀ ਏਦਾਂ ਦਾ, ਬੱਸਾਂ ਲੰਘਦੀਆਂ ਜਾਣੀ ਵੱਡੀਆਂ, ਉਹ ਬੱਸਾਂ ਵਾਲਾ ਰੋਡ ਆ, ਬੱਸਾਂ ਟਰੱਕਾਂ ਵਾਲਾ, ਉਹ ਉੱਧਰ ਦੀ ਹੋ ਗਿਆ।
ਹਾਂ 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 ਹਾਂ। ਠੀਕ।
ਉਹ ਆਪਣੇ ਦੇਖੀ ਬਰਾਬਰ ਨਹੀਂ ਚੜ੍ਹਨਾ, ਫਿਰ 10 ਮਿੰਟ ਤੂੰ ਵੀ ਵੇਟ ਕਰ ਲੈਂਦਾ।
ਨਹੀਂ।
ਆਮ ਜਨਤਾ ਦਾ ਜਾਂ ਤਾਂ ਟੈਕਸ ਮਾਫ ਕਰਨਾ ਚਾਹੀਦਾ ਜਾਂ ਸਾਨੂੰ ਡੀਜ਼ਲ ਤੇ ਡਿਸਕਾਊਂਟ ਦੇਣਾ ਚਾਹੀਦਾ ਸੀ ਵੀ ਅਸੀਂ ਖੱਜਲ ਹੋਣ ਡਏ ਆ। ਸਾਡੇ ਕੋਲ ਪਾਰਕਿੰਗ ਵੀ ਲੈਣੀ, ਟੋਲ ਟੈਕਸ ਵੀ ਲੈਣਾ। ਆਹ ਟੋਲ ਧਰਨਾ ਲੱਗਾ ਬੰਦ ਆ ਆਪਣਾ, ਜਾਂ ਤਾਂ ਲੁਧਿਆਣੇ ਵਾਲਾ ਮਾਫ ਕੀਤਾ ਹੋਣ ਵੀ ਇਹ ਤੁਹਾਨੂੰ ਸੜਕ ਦੇ ਮੂਹਰੇ ਖੱਜਲ ਹੋਣਾ ਪੈਣਾ ਜੀ, ਤੁਹਾਡੇ ਕੋਲ ਅਸੀਂ ਟੋਲ ਟੈਕਸ ਨਹੀਂ ਲੈਣਾ।
ਹੂੰ ਹੂੰ। ਹਾਂ
ਪੁੱਛ ਕੇ ਲੈ ਲੈਣ ਬਾਈ ਕਿੱਥੇ ਜਾਣਾ, ਦਿੱਲੀ ਜਾਣਾ, ਹਾਂਜੀ ਤੇ ਤੁਹਾਡੇ ਟੋਲ ਮਾਫ ਆ। ਇਹ ਤਾਂ ਸਾਲੇ ਕਹਿੰਦੇ ਸਾਨੂੰ ਦੇ ਜਾਓ, ਭਾਵੇਂ ਡਬਲ ਦੇ ਜਾਓ।
ਹਾਂ ਹਾਂ,
ਲੁਧਿਆਣੇ ਵਾਲਿਆਂ ਦਾ ਬਹੁਤ ਕਲੇਸ਼ ਹੈ ਭਾਜੀ।
ਸਹੀ ਗੱਲ ਆ। ਉਹ ਕੁੱਤੇ ਦੇ ਹੱਡ।
ਦੇ
ਯਾਰ ਨੇਚਰ ਕਰਦਾ ਹੋਣਾ ਮੈਂ ਤੇ ਗੱਡੀਆਂ ਤੁਰੀ ਜਾਂਦੀਆਂ।
ਬਿੱਲ ਇਹੀ ਸਰਕਾਰ ਨੇ ਗੌਰ ਫਰਮਾਇਆ ਹੋਵੇ, ਆਮ ਜਨਤਾ ਤਾਂ ਖੱਜਲ ਹੋਣੋਂ ਬਚੇ, ਉਹਨਾਂ ਨੂੰ ਕੋਈ ਟਿਕਾਣਾ ਦੇ ਦੇਣ ਬਾਅਦ ਚੋਂ ਜਿੱਥੇ ਮਰਜ਼ੀ ਜਿੰਨੇ ਮਰਜ਼ੀ ਸਾਲ ਲਾਈ ਰੱਖਣ, ਸੜਕਾਂ ਤਾਂ ਚਾਲੂ ਕਰਨ। ਆਪ ਤਾਂ ਉਹ VIP line 'ਚ VIP ਉਹ ਕਿਹੜਾ ਮੋਦੀ ਹੋਣੀ ਤਾਂ ਫਰੂਟ ਵੀ ਸਪੈਸ਼ਲ ਖਾਂਦੇ ਆ, ਆਪ ਤਾਂ ਆਰਾਮ ਨਾਲ ਖਾ ਕੇ ਪੈਗ ਲਾ ਕੇ ਸੌਂ ਗਏ ਹੋਣੇ ਆ। ਇੱਥੇ ਖੱਜਲ ਹੋਈ ਜਾਣ। ਉਹ ਇੱਕ ਹੁਣ ਹੋਰ ਬੰਦੇ ਨੇ ਪੋਡਕਾਸਟ ਦਾ ਨਹੀਂ ਐਲਾਨ ਕੀਤਾ, ਬਾਹਰੋਂ ਆਉਣਾ, ਉਹ ਕਹਿੰਦਾ ਇੰਡੀਆ ਦੇ PM ਨੇ ਮੈਨੂੰ ਪੋਡਕਾਸਟ ਲਈ ਟਾਈਮ ਦੇ ਦਿੱਤਾ।
ਅੱਛਾ।
ਮੋਦੀ ਹੋਣੀ ਵੀ ਟਵੀਟ ਕਰਕੇ ਬੈਠੇ ਆ। ਉਹ ਬਾਕੀ ਸਾਰੇ ਕਿਆਂ ਕੰਮਾਂ ਕਰੀ ਜਾਂਦਾ ਮੋਦੀ ਹੋਣੀ, ਬਾਕੀ ਆ ਸਾਡੇ ਵਰਗਿਆਂ ਦੀ ਖੱਜਲ ਖੁਆਰੀ ਦਾ ਹੱਲ ਨਹੀਂ ਕੱਢਦਾ ਪਿਆ। ਬਾਬਾ ਨਜ਼ਰ ਵੀ ਲਾ ਹੀ ਲਈਏ, ਕਦੇ ਲਾਈ ਨਹੀਂ ਬਾਰਡਰ, ਨਜ਼ਰ ਲਾਈਏ। 1 2 3 4 5 6 7। ਮੰਨ ਗਿਆ ਵੇ, ਹੁਣ ਛੇਤੀ ਮੰਨ ਜਾਂਦਾ, ਪਤਾ ਜੁੱਤੀ ਵਾ ਫਿਰਦੀ ਹੈ ਨਾ, ਤਾਂ ਨਜ਼ਰ ਵੱਟੂ ਛੇਤੀ ਮੰਨ ਜਾਂਦਾ।